ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ, ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ ਆ, ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਗਾਈ, ਆ ਰਿਹਾ ਮੈਸੇਜ, ਠੀਕ ਹੈ, ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ, ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ। ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ।
ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਅਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ, ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ ਆ, ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਗਾਈ, ਆ ਰਿਹਾ ਮੈਸੇਜ, ਠੀਕ ਹੈ, ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ, ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਆ ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ। ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ।
ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਅਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ।
ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ, ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ ਆ, ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਗਾਈ ਆ ਰਿਹਾ ਮੈਸੇਜ, ਠੀਕ ਹੈ, ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ, ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ। ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ।
ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ, ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ ਆ, ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਗਾਈ, ਆ ਰਿਹਾ ਮੈਸੇਜ, ਠੀਕ ਹੈ, ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ, ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ। ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ।
ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ Amrit\pal ਉੱਤੇ ਵਧਾਈ ਗਈ ਐਨਐਸਏ ਤੋਂ ਬਾਅਦ ਇਸ ਦੀ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਬਿਕਰਮ ਮਜੀਠੀਆ ਅਤੇ ਸਰਕਾਰ ਦੀ ਮਿਲੀ ਭੁਗਤ ਜਾਪਦੀ ਹੈ, ਕਿਉਂਕਿ ਤੀਸਰੀ ਵਾਰ ਐਨਐਸਏ ਵਧਾਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰ ਆਉਣ, ਜਿਸ ਦੇ ਲਈ ਇਹਨਾਂ ਵੱਲੋਂ ਦੋ ਚਾਰ ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਹੈ। ਦੱਸਦੇ ਕਿ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ। ਦੁਆਬੀ ਹੋਣਾ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾਂ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ, ਉਹ ਦੁਆਬੀ ਹੋਣਾ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੁਆਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਹੈ, ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇਸ਼ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਦੇਖ ਲਓ।
ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ, ਸਕਰੀਨਸ਼ਾਟ ਸਕਰੀਨ ਤੇ ਹੈਗਾ, ਇਹ ਸਾਰੀ ਚੈਟ ਡਿਲੀਟ ਕਰ ਕਰਕੇ ਭੱਜ ਰਿਹਾ ਆ, ਸਾਰੇ ਮੈਸੇਜ ਡਿਲੀਟ ਕਰ ਰਿਹਾ। ਉਸ ਤੋਂ ਉੱਤੇ ਆ ਜਾਓ, ਤੀਸਰੇ ਨੰਬਰ ਤੇ ਅਮਿਤ ਸ਼ਾਹ, ਜਿਨ ਜਿਸ ਜਿੰਨੋਂ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਗਾਈ ਆ ਰਿਹਾ ਮੈਸੇਜ, ਠੀਕ ਹੈ, ਸਕਰੀਨਸ਼ਾਟ ਬਣ ਸਕਦੇ ਆ, ਇਹ ਤਾਂ ਨਹੀਂ ਬਣ ਸਕਦੀ। ਆ ਭਾਊ ਆਓ ਸਾਹਮਣੇ, ਠੀਕ ਹੈ ਜੀ, ਖਾਲਸਾ ਜੀ ਨੰਬਰ ਫਿਰ ਵੀ ਲਾਵਾਂਗੇ। ਮੈਸੇਜ ਜਿਹੜੇ ਹੈਗੇ ਨੇ ਆ ਪਏ ਨੇ ਸਾਹਮਣੇ ਲਾਈਵ। ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ? ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕ ਕਹਿੰਦੇ। ਆ ਜਿਹੜਾ ਭਾਊ ਜਿਹੜਾ ਮੈਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦੁਆਬੀ ਠੋਕਣਾ।
ਪਿਛਲੇ ਦਿਨਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਾਰਸ ਪੰਜਾਬ ਦੇ ਮੁਖੀ Amrit\pal ਸਿੰਘ ਦੀਆਂ ਕੁਝ ਕਥਿਤ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ। ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ Amrit\pal ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਜਿਸ ਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਾਪਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ।